ਇਹ ਐਮਸੀ ਦੇ ਮੁਲਾਜ਼ਮ ਨੇਗੇ, ਪਰ ਪੁਲਿਸ ਕਹਿੰਦੀ ਹੈ ਕਿ ਜਿਹੜੇ ਅੱਜ ਸਪੈਸ਼ਲ ਦਿਨ ਵਾਸਤੇ ਜਿਹੜੇ ਪਾਸ ਜਿਨ੍ਹਾਂ ਨੂੰ ਜਾਰੀ ਨੇ, ਸਿਰਫ ਉਹੀ ਲੋਕ ਜਾਣਗੇ।
ਪਹਿਲਾਂ ਲੰਘਣ ਦਿੰਦੇ ਤੇ ਆਇਡੈਂਟੀ ਕਾਰਡ ਤੇ, ਹੁਣ ਇੱਕ ਇੰਸਪੈਕਟਰ ਆਇਆ ਤਾਂ ਕਹਿੰਦਾ ਹੁਣ ਕਿਸੇ ਨੂੰ ਵੀ ਨਾ ਜਾਣ ਦਿਓ। ਸਰ, ਅਸੀਂ ਤਾਂ ਮੁਲਾਜ਼ਮ ਹਾਂ ਨਾ।
ਨਹੀਂ ਵੀ ਤੁਹਾਨੂੰ ਕੋਈ ਪਾਸਿਸ ਵਗੈਰਾ ਨਹੀਂ ਜਾਰੀ ਕਰੇ ਉਹਨਾਂ ਨੇ?
ਨਹੀਂ ਨਹੀਂ।
ਹਾਂ, ਸਾਹਮਣੇ ਬਿਲਕੁਲ ਆ ਸਾਹਮਣੇ ਨਾਲ ਵਾਲਾ ਆਫਿਸ ਹੈ ਸਾਡਾ।
ਗੱਡੀਆਂ ਤੁਸੀਂ ਦੇਖੋ ਵੀ ਜਿਹੜੇ ਲੋਕ ਡਿਟੇਨ ਕਰਨੇ ਨੇਗੇ, ਚਾਹੇ ਉਹ ਹੁਣ ਸੀਟੀਯੂ ਦੀਆਂ ਬੱਸਾਂ ਨੇ, ਵੀ ਜੇਕਰ ਕੋਈ ਹੰਗਾਮਾ ਹੁੰਦਾ ਤਾਂ ਉਹਨਾਂ ਨੂੰ ਡਿਟੇਨ ਕਰਨਾ, ਤਾਂ ਨਾਲ ਦੀ ਨਾਲ ਉਹ ਵੀ ਜਿਹੜੇ ਪ੍ਰਬੰਧ ਨੇ ਉਹ ਕੀਤੇ ਹੋਏ ਨੇ। ਸਤਿ ਸ਼੍ਰੀ ਅਕਾਲ। ਜਿਵੇਂ ਐਮਸੀ ਦੇ ਵਿੱਚ ਅੱਜ ਮੇਅਰ ਦੀ ਚੋਣ ਹੈ ਤਾਂ ਉਹਨੂੰ ਲੈ ਕੇ ਸਖਤਾਈ ਤੁਸੀਂ ਇੱਥੋਂ ਤੱਕ ਦੇਖੋ ਕਿ ਜਿਨ੍ਹਾਂ ਦੇ ਕੋਲੇ ਪਾਸ ਹੈ ਨਹੀਂ ਆ ਸਾਰੇ ਤਕਰੀਬਨ ਤਕਰੀਬਨ ਇਹਨਾਂ ਦੇ ਵਿੱਚ ਜੇ ਕਹੋ ਤੁਸੀਂ ਕਿ ਇਹ ਐਮਸੀ ਦੇ ਮੁਲਾਜ਼ਮ ਨੇਗੇ, ਪਰ ਪੁਲਿਸ ਕਹਿੰਦੀ ਹੈ ਕਿ ਜਿਹੜੇ ਅੱਜ ਸਪੈਸ਼ਲ ਦਿਨ ਵਾਸਤੇ ਜਿਹੜੇ ਪਾਸ ਜਿਨ੍ਹਾਂ ਨੂੰ ਜਾਰੀ ਨੇ, ਸਿਰਫ ਉਹੀ ਲੋਕ ਜਾਣਗੇ। ਇਹਦੋਂ ਪਿੱਛੇ ਦੇਖੋ ਪੁਲਿਸ ਦਾ ਨਾਕਾ, ਸੀਨੀਅਰ ਪੁਲਿਸ ਅਫੀਸ਼ੀਅਲਸ ਬੈਠੇ ਨੇ। ਉਦੋਂ ਪਿੱਛੇ ਐਮਸੀ ਬਿਲਡਿੰਗ ਹੈ ਜਿਹਦੇ 'ਚ ਅੱਜ ਜਦੋਂ ਚੋਣ ਹੋਣੀ ਹੈ ਤੇ ਉਹੀ ਬੰਦਿਆਂ ਨੂੰ ਅਲਾਉ ਕੀਤਾ ਹੋਇਆ ਵੀ ਜਿਨ੍ਹਾਂ ਨੇ ਵੋਟਾਂ ਪਾਉਣੀਆਂ ਨੇ। ਨਾਲ ਕਈ ਲੋਕ ਹੁਣ ਬਹਿਸ ਨੇ ਕਿਉਂਕਿ ਹਰੇਕ ਦਾ ਡਿਊਟੀ ਟਾਈਮ ਹੈ ਤਾਂ ਉਸ ਤਰ੍ਹਾਂ ਦੇ ਨਾਲ ਜਾ ਰਹੇ ਨੇ। ਤੁਸੀਂ ਮੁਲਾਜ਼ਮ ਹੋ ਜੀ?
ਹਾਂਜੀ।
ਤੇ ਫਿਰ ਕੀ ਕਹਿੰਦੀ ਹੈ ਪੁਲਿਸ?
ਪੁਲਿਸ ਸਰ ਰੋਕਦੀ ਹੈ, ਕਹਿੰਦੇ ਪਹਿਲਾਂ ਲੰਘਣ ਦਿੰਦੇ ਤੇ ਆਇਡੈਂਟੀ ਕਾਰਡ ਤੇ, ਹੁਣ ਇੱਕ ਇੰਸਪੈਕਟਰ ਆਇਆ ਤਾਂ ਕਹਿੰਦਾ ਹੁਣ ਕਿਸੇ ਨੂੰ ਵੀ ਨਾ ਜਾਣ ਦਿਓ।
ਨਹੀਂ ਫਿਰ ਤੁਹਾਨੂੰ ਕੋਈ ਪਹਿਲਾਂ ਕੱਲ ਇੰਸਟਰਕਸ਼ਨ ਨਹੀਂ ਦਿੱਤੀ ਐਮਸੀ ਨੇ?
ਨਹੀਂ ਨਹੀਂ ਨਹੀਂ।
ਕਿਉਂਕਿ ਸਖਤਾਈ ਖੈਰ ਕਿਹਾ ਸੀ ਕੋਰਟ ਨੇ ਵੀ ਉੱਥੇ ਫਾਲਤੂ ਬੰਦੇ ਨਹੀਂ ਜਾਣਗੇ।
ਸਰ, ਅਸੀਂ ਤਾਂ ਮੁਲਾਜ਼ਮ ਹਾਂ ਨਾ।
ਨਹੀਂ ਵੀ ਤੁਹਾਨੂੰ ਕੋਈ ਪਾਸਿਸ ਵਗੈਰਾ ਨਹੀਂ ਜਾਰੀ ਕਰੇ ਉਹਨਾਂ ਨੇ?
ਨਹੀਂ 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 ਨਹੀਂ।
ਅੱਛਾ, ਪਾਸ ਪੂਸ ਨਹੀਂ ਜਾਰੀ ਕਰੇ। ਹੁਣ ਤੁਸੀਂ ਦੇਖੋ ਅੰਦਰ ਬੈਠਾਂਗੇ ਤੇ ਇਹ ਤੁਸੀਂ ਦੇਖੋ ਆ, ਤੁਸੀਂ ਤਾਂ ਅੱਗੇ ਡਿਊਟੀ ਲਾ ਕੇ ਫਿਰ ਜਾਂਦੇ ਹੋਵੋਗੇ ਅੱਗੇ।
ਬਾਤ ਉਹਨਾਂ ਨੂੰ ਜਾ ਰਹੀਆਂ ਜਿਹੜੇ ਅੰਦਰ ਬੈਠਣਾ ਜੀ ਨੇ। ਹਾਂ ਹਾਂ।
ਸਾਡੇ ਬਹੁਤ ਆਈਪੀਐਸ ਅਫਸਰ ਹੈ।
ਉਹਨਾਂ ਨੂੰ ਕਰੋ ਘੁਮਾ ਦਿਓ ਕਿ ਕੰਟਰੋਲ ਨੂੰ ਮੈਸੇਜ ਕਰਾ ਦਿਓ ਤੁਸੀਂ।
ਤੁਸੀਂ ਦੇਖੋ, ਸਾਡਾ ਤਾਂ ਪੀਐਨਜੀ ਆਫਿਸ ਹੈ।
ਮੈਂ ਇੱਕ ਮਿੰਟ,
ਕੋਈ ਨਹੀਂ, ਆਪਾਂ 100 ਨੰਬਰ 'ਚ ਗੱਲ ਕਰ ਲੈਂਦੇ ਹਾਂ, ਉਹਦੇ 'ਚ ਕੀ ਹੈ।
ਤੁਸੀਂ EMPLOYEE ਹੋ ਜੀ ਅੰਦਰ? ਹਾਂਜੀ, EMPLOYEE ਆ।
ਹਾਂ, ਸਾਹਮਣੇ ਬਿਲਕੁਲ ਆ ਸਾਹਮਣੇ ਨਾਲ ਵਾਲਾ ਆਫਿਸ ਹੈ ਸਾਡਾ।
ਆਰਐਲ
ਆਰਐਲਏ ਦਾ ਨਾਲ ਹੀ ਉਹਦੇ ਨਾਲ ਵਾਲਾ।
ਕਰਕੇ ਵੀ ਕਿਸੇ ਕੋ ਵੀ ਨਹੀਂ ਐਸੇ ਅਲਾਉ ਕਰਨਾ। ਤੇ ਇਹ ਜਿਹੜੇ EMPLOYEE ਨੇ ਹੁਣ ਹਾਲਾਂਕਿ ਜੱਦੋ ਜਹਿਦ ਇਹ ਕਰ ਰਹੇ ਨੇ ਵੀ ਸਾਨੂੰ ਜਾਂ ਤਾਂ ਤੁਸੀਂ ਅੰਦਰ ਜਾਣ ਦਿਓ, ਕਿਉਂਕਿ ਕਿਸੇ ਨੂੰ ਪਤਾ ਨਹੀਂਗਾ ਇਹ ਲੱਗਿਆ ਹੈਗਾ। ਪਰ ਇਹ ਤੁਸੀਂ ਦੇਖੋ, ਕਹਿੰਦੇ ਵੀ ਜਦ EMPLOYEE ਨੂੰ ਨਹੀਂ ਤੁਸੀਂ ਉਹ ਕਰਨ ਦਿਓਗੇ। ਹਾਲਾਂਕਿ ਪੁਲਿਸ ਮੁਲਾਜ਼ਮਾਂ ਵਾਸਤੇ ਵੀ ਇਹੋ ਜਿਹਾ ਸਮਾਂ ਕਾਫੀ ਔਖਾ ਹੋ ਜਾਂਦਾ ਜਿੱਥੇ EMPLOYEES ਨੂੰ ਨਹੀਂ ਅੱਗੇ ਜਾਣ ਦਿੱਤਾ ਜਾਂਦਾ, ਕਿਉਂਕਿ EMPLOYEES ਆਪਦੇ ਥਾਵੇਂ ਉਹ ਕਹਿੰਦੇ ਨੇ ਵੀ ਜਿਨ੍ਹਾਂ ਦੀਆਂ ਹਾਜ਼ਰੀਆਂ ਵੀ ਲੱਗਣੀਆਂ ਨੇ ਅੱਗੇ ਜਾ ਕੇ ਜਦੋਂ ਜਿਹੜੇ ਕੰਮਕਾਜ ਨੇ ਕਿ ਰੂਟੀਨ ਦੇ ਕਰਨੇ ਨੇ। ਹਾਲਾਂਕਿ ਕਈ ਲੋਕ ਥੋੜ੍ਹਾ ਜਿਹਾ ਘਬਰਾਉਂਦੇ ਨੇ, ਜਿਵੇਂ ਬਾਊ ਜੀ ਦਾ ਬੋਲ ਗਏ ਸੀ, ਪਰ ਨਾਲ ਨਾਲ ਤੁਹਾਨੂੰ ਹੁਣ ਅੱਗੇ ਦੀਆਂ ਨਾਲ ਦਿਖਾਉਣਾ ਕਿ ਕਿੱਡੇ ਸੁਰੱਖਿਆ ਪ੍ਰਬੰਧ ਅੱਜ ਮਜ਼ਬੂਤੀ ਦੇ ਨਾਲ ਕਰੇ ਨੇ, ਕਿਉਂਕਿ ਹਾਈ ਕੋਰਟ ਨੇ ਜਿਸ ਤਰ੍ਹਾਂ ਦੇ ਨਾਲ ਉਸ ਦਿਨ ਕਿਹਾ ਕਿ ਕੋਈ ਵੀ ਫਾਲਤੂ ਬੰਦਾ ਨਹੀਂ ਜਾਊਗਾ, ਤਾਂ ਪੁਲਿਸ ਨੇ ਇੱਥੋਂ ਤੱਕ ਕਿਹਾ ਵੀ ਜਿਹਦੇ ਕੋਲ ਪਾਸ ਨਹੀਂ ਹੈਗਾ, ਜਿਹਦੇ ਕੋਲ ਅੱਗੇ ਜਾਣ ਦੀ ਪਰਮਿਸ਼ਨ ਨਹੀਂ। ਆ ਤਸਵੀਰ ਤੁਸੀਂ ਦੇਖੋ ਕਿ ਸਾਰੀ ਇਸ ਤਰ੍ਹਾਂ ਦੀ ਹੈ ਕਿ ਨਾਲ ਨਾਲ ਹੈ ਜਿਹੜਾ ਹਰ ਕਿਸੇ ਨੂੰ ਜਿਹੜਾ ਰੋਕਦੇ ਹੋਏ ਸਾਫ਼ ਤੌਰ ਤੇ ਦਿਖਾਈ ਦਿੰਦੇ ਨੇ। ਹੁਣ ਤੁਹਾਨੂੰ ਅੱਗੇ ਦੀ ਤਸਵੀਰਾਂ ਦਿਖਾ ਦੇਣਾ, ਕਿਉਂਕਿ ਖੁਦ ਸੀਨੀਅਰ ਪੁਲਿਸ ਅਫੀਸ਼ੀਅਲਸ, ਗੱਡੀਆਂ ਤੁਸੀਂ ਦੇਖੋ ਵੀ ਜਿਹੜੇ ਲੋਕ ਡਿਟੇਨ ਕਰਨੇ ਨੇਗੇ, ਚਾਹੇ ਉਹ ਹੁਣ ਸੀਟੀਯੂ ਦੀਆਂ ਬੱਸਾਂ ਨੇ, ਵੀ ਜੇਕਰ ਕੋਈ ਹੰਗਾਮਾ ਹੁੰਦਾ ਤਾਂ ਉਹਨਾਂ ਨੂੰ ਡਿਟੇਨ ਕਰਨਾ, ਤਾਂ ਨਾਲ ਦੀ ਨਾਲ ਉਹ ਵੀ ਜਿਹੜੇ ਪ੍ਰਬੰਧ ਨੇ ਉਹ ਕੀਤੇ ਹੋਏ ਨੇ। ਯਾਨੀ ਕਿ ਅੱਜ ਦੀ ਮੇਅਰ ਚੋਣ ਜਿੱਥੇ ਇੱਕ ਪਾਸੇ ਸਿਆਸੀ ਤੌਰ ਤੇ ਬਹੁਤ ਮਾਇਨੇ ਰੱਖਦੀ ਆ, ਦੂਜੇ ਪਾਸੇ ਪ੍ਰਸ਼ਾਸਨ ਵਾਸਤੇ ਇੱਕ ਵੱਡੀ ਚੁਣੌਤੀ ਬਣੀ ਹੈ, ਕਿਉਂਕਿ ਪਿਛਲੀ ਵਾਰ ਪ੍ਰੋਸੀਡਿੰਗ ਅਫਸਰ ਬਿਮਾਰ ਹੁੰਦੇ ਨੇ, ਹੰਗਾਮਾ ਹੁੰਦਾ ਹੈ, ਆਮ ਆਦਮੀ ਪਾਰਟੀ ਤੇ ਕਾਂਗਰਸ ਹੰਗਾਮਾ ਕਰਦੀ ਹੈ ਕਿ ਸਾਨੂੰ ਜਾਣ ਕੇ ਅੱਗੇ ਨਹੀਂ ਜਾਣ ਦਿੱਤਾ। ਬੀਜੇਪੀ ਇਹ ਗੱਲ ਕਹਿੰਦੀ ਹੈ ਕਿ ਸਾਡੇ ਵੱਲੋਂ ਕੋਈ ਹੰਗਾਮਾ ਨਹੀਂ ਕੀਤਾ ਗਿਆ, ਪਰ ਮਾਹੌਲ ਇਹ ਖਰਾਬ ਕਰ ਰਹੇ, ਯਾਨੀ ਕਿ ਸਿਆਸੀ ਤੌਰ ਤੇ ਦੂਸ਼ਣਬਾਜ਼ੀ ਚੱਲ ਰਹੀ ਆ। ਪਰ ਅੱਜ ਇਸ ਜੇ ਕਿਹਾ ਜਾਵੇ ਮੇਅਰ ਦੀ ਚੋਣ ਨੂੰ ਲੈ ਕੇ ਤੇ ਐਮਸੀ ਬਿਲਡਿੰਗ ਦੇ ਵਿੱਚ ਕੌਣ ਮੇਅਰ ਦੀ ਕੁਰਸੀ ਤੇ ਬੈਠੂਗਾ, ਇਸ ਚੀਜ਼ ਨੂੰ ਲੈ ਕੇ ਸੁਰੱਖਿਆ ਪ੍ਰਬੰਧ ਜਿੱਥੇ ਕੜੇ ਨੇ, ਤਾਂ ਇੱਕ ਇੱਕ ਬੰਦਾ ਉਰੇ ਬਿਨਾਂ ਬਰੀਫਿੰਗ ਤੋਂ, ਯਾਨੀ ਕਿ ਉਹਨੂੰ ਚੈੱਕ ਕਰੇ ਬਿਨਾਂ ਜਿਹੜਾ ਅੱਗੇ ਨਹੀਂ ਜਾਣ ਦਿੱਤਾ ਜਾ ਰਿਹਾ। ਵੀਡੀਓ ਜਰਨਲਿਸਟ ਜਗਦੀਸ਼ ਦੇ ਨਾਲ ਸਮਿਤ ਸਿੰਘ, Rozana Spokesman TV, Chandigarh.